ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਅਸੀਂ ਅੱਜ ਤੁਹਾਡੇ ਨਾਲ ਮਾਰਨਿੰਗ ਦੀ ਰੂਟੀਨ ਜਿਹੜੀ ਉਹ ਸ਼ੇਅਰ ਕਰਨ ਲੱਗੇ ਹਾਂ। ਤੇ ਅੱਜ ਸਾਡੇ ਸਵੇਰੇ ਸਵੇਰੇ ਕਾਫੀ ਜ਼ਿਆਦਾ ਹੁਣ ਧੁੰਦ ਪੈ ਜਾਂਦੀ ਹੈ। ਤੁਸੀਂ ਦੇਖ ਸਕਦੇ ਜੀ ਕਿੰਨੀ ਜ਼ਿਆਦਾ ਧੁੰਦ ਪਈ ਸੀ। ਇਹ ਟਾਈਮ ਸੀ ਸਵੇਰੇ ਛੇ ਕੁ ਵਜੇ ਦਾ। ਛੇ ਕੁ ਵਜੇ ਮੈਂ ਜਦੋਂ ਉੱਠ ਕੇ ਬਾਹਰ ਆਈ ਸੀ ਤੇ ਦੇਖਿਆ ਸੀ ਕਾਫੀ ਜ਼ਿਆਦਾ ਜਿਹੜੀ ਧੁੰਦ ਆ ਉਹ ਪਈ ਸੀ। ਤੇ ਫਿਰ ਮੈਂ ਸੋਚਿਆ ਕਿ ਅੱਜ ਮੈਂ Morning Routine ਦਾ ਹੀ ਵਲੋਗ ਪਾਉਂਦੀ ਹਾਂ। ਤੇ ਕਾਫੀ ਦਿਨ ਤੋਂ ਤੁਸੀਂ ਮੇਰੇ ਜਿਹੜੇ ਨੇ ਗੁਰਧਾਮਾਂ ਦੇ ਵਲੋਗ ਹੀ ਦੇਖ ਰਹੇ ਸੀ ਤੇ ਅੱਜ ਮੈਂ ਤੁਹਾਡੇ ਨਾਲ ਆਪਣੀ ਜਿਹੜਾ ਘਰੇ ਹੁਣ ਅਸੀਂ ਜਿਹੜਾ ਵਲੋਗ ਉਹ ਪਾਵਾਂਗੇ, ਕਿਉਂਕਿ ਅਸੀਂ ਗੁਰਧਾਮਾਂ ਦੇ ਦਰਸ਼ਨ ਕਰਕੇ ਕਾਫੀ ਦਿਨ ਦੇ ਆ ਗਏ ਹਾਂ। ਤੇ ਫਿਰ ਜਿਹੜੀ ਉੱਥੇ ਮੈਂ ਵੀਡੀਓ ਬਣਾ ਕੇ ਲਿਆਂਦੀ ਸੀ ਜਿਹੜੇ ਵੀ ਗੁਰਦੁਆਰਿਆਂ ਦੀ, ਤੇ ਉਹਦੇ ਨਾਲ ਮੈਂ ਤੁਹਾਡੇ ਜਿਹੜੇ ਬਲੌਗ ਹੀ ਤੁਹਾਡੇ ਨਾਲ ਸਾਂਝੇ ਕੀਤੇ ਸੀ। ਹੁਣ ਤੁਸੀਂ ਦੇਖ ਸਕਦੇ ਜੇ ਤੇ ਕਿੰਨੀ ਜ਼ਿਆਦਾ ਧੁੰਦ ਜਿਹੜੀ ਪਈ ਹੈ, ਕਿਉਂਕਿ ਸਾਡੇ ਲਾਗੇ ਦਰਿਆ ਲੱਗਦਾ ਰਾਵੀ, ਇਸ ਕਰਕੇ ਸਾਡੇ ਇੱਧਰ ਜਿਹੜੀ ਧੁੰਦ ਪੈਣੀ ਜਿਹੜੀ ਸ਼ੁਰੂ ਹੋ ਗਈ ਆ। ਤੇ ਤੁਸੀਂ ਦੇਖ ਸਕਦੇ ਜੇ ਕਾਫੀ ਜ਼ਿਆਦਾ ਮਤਲਬ ਧੁੰਦ ਆ ਤੇ ਕੋਈ ਵੀ ਅਜੇ ਬਾਹਰ ਨਹੀਂ ਹੈਗਾ। ਤੇ ਇਸ ਕਰਕੇ ਫਿਰ ਮੈਂ ਸਵੇਰੇ ਸਵੇਰੇ ਬਾਹਰ ਆਈ ਤੇ ਆਣ ਕੇ ਦੇਖਿਆ ਤੇ ਧੁੰਦ, ਤੇ ਮੈਂ ਸੋਚਿਆ ਕਿ ਅੱਜ ਮੈਂ YouTube 'ਤੇ ਇਹੀ ਵੀਡੀਓ ਬਣਾ ਕੇ ਪਾ ਦਿੰਦੀ ਹਾਂ ਤੇ ਸਾਰਿਆਂ ਨੂੰ ਦਿਖਾਉਂਦੀ ਹਾਂ ਕਿ ਸਾਡੇ ਤੇ ਜਿਨ੍ਹਾਂ ਜਿਨ੍ਹਾਂ ਦੇ ਹੁਣ ਧੁੰਦ ਪੈਣੀ ਸ਼ੁਰੂ ਹੋ ਗਈ ਆ, ਸਾਡੇ ਨਾਲ ਜ਼ਰੂਰ ਕਮੈਂਟ 'ਚ ਦੱਸਿਓ। ਤੇ ਇੱਧਰ ਮੈਂ ਹੁਣ ਆ ਗਈ ਸੀ ਰਸੋਈ ਦੇ ਵਿੱਚ ਤੇ ਰਸੋਈ 'ਚ ਮੈਂ ਹੁਣ ਲੱਗੀ ਸੀ ਚਾਹ ਧਰਨ, ਕਿਉਂਕਿ ਅੱਜ ਬੱਚਿਆਂ ਨੇ ਸਕੂਲ ਨਹੀਂ ਸੀ ਜਾਣਾ। ਤੇ ਇਸ ਕਰਕੇ ਫਿਰ ਮੈਂ ਸੋਚਿਆ ਕਿ ਅੱਜ ਥੋੜ੍ਹਾ ਜਿਹਾ ਲੇਟ ਹੀ ਚਾਹ ਬਣਾ ਲਾਂਗੇ, ਪਹਿਲਾਂ ਨਹੀਂ ਤਾਂ ਟਾਈਮ ਨਾਲ ਹੀ ਬਣਾ ਲਈਦੀ ਸੀ। ਤੇ ਇੱਧਰ ਅਸੀਂ ਚਾਹ ਧਰਤੀ ਆ, ਕਿਉਂਕਿ ਹੁਣ ਨਵਾਂ ਅਦਰਕ ਜਿਹੜਾ ਆ ਗਿਆ ਤੇ ਅਸੀਂ ਹੁਣ ਅਦਰਕ ਵਾਲੀ ਚਾਹ ਜਿਹੜੀ ਉਹ ਬਣਾਈ ਦੀ ਆ। ਤੇ ਵੀਡੀਓ ਨੂੰ ਸਪੋਰਟ ਜ਼ਰੂਰ ਕਰਿਆ ਕਰੋ ਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਪਿਆਰਾ ਜਿਹਾ। ਤੇ ਇੱਧਰ ਸਾਡੀ ਚਾਹ ਜਿਹੜੀ ਅਸੀਂ ਧਰ ਦਿੱਤੀ ਸੀ ਤੇ ਵਿੱਚ ਅਸੀਂ ਪਾ ਦਾਂਗੇ ਖੰਡ ਤੇ ਪੱਤੀ ਤੇ ਸਾਡੀ ਚਾਹ ਬਣ ਕੇ ਹੋ ਗਈ ਜਿੱਥੇ ਤਿਆਰ। ਤੇ ਅਸੀਂ ਪਾ ਲਈ ਥੋੜ੍ਹੀ ਜਿਹੀ ਖੰਡ ਤੇ ਥੋੜ੍ਹੀ ਜਿਹੀ ਨੋਰਮਲ ਜਿਹੀ ਪੱਤੀ ਪਾਵਾਂਗੇ, ਜ਼ਿਆਦਾ ਪੱਤੀ ਵਾਲੀ ਚਾਹ ਅਸੀਂ ਨਹੀਂ ਪੀਂਦੇ। ਤੇ ਇੱਥੇ ਮੈਂ ਥੋੜ੍ਹੀ ਜਿਹੀ ਚਾਹ ਬਣਾਉਣੀ ਹੁੰਦੀ ਆ, ਕਿਉਂਕਿ ਅਸੀਂ ਤਿੰਨ ਜਣਿਆਂ ਨੇ ਪੀਣੀ ਹੁੰਦੀ ਆ, ਮੈਂ ਤੇ ਮੇਰੇ ਬੱਚੇ ਦੋ, ਉਹਨਾਂ ਨੇ ਪੀਣੀ ਹੁੰਦੀ ਆ। ਤੇ ਸਰਦਾਰ ਜੀ ਹੁਣੀ ਚਾਹ ਤੇ ਪੀਂਦੇ ਨਹੀਂ, ਤੇ ਇਸ ਕਰਕੇ ਅਸੀਂ ਥੋੜ੍ਹੀ ਜਿਹੀ ਪੱਤੀ ਪਾ ਕੇ ਤੇ ਸਾਡੀ ਚਾਹ ਨੂੰ ਆ ਗਿਆ ਬੋਲ ਤੇ ਸਾਡੀ ਚਾਹ ਬਣ। ਹੁਣ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਦੁੱਧ ਪਾ ਕੇ ਤੇ ਇਹਨੂੰ ਤਿਆਰ ਕਰ ਲਾਂਗੇ। ਤੇ ਅਜੇ ਤੱਕ ਵੀ ਧੁੰਦ ਹੈਗੀ ਆ ਤੇ ਇੱਧਰ ਅਸੀਂ ਇਹਦੇ ਵਿੱਚ ਪਾਵਾਂਗੇ ਹੁਣ ਦੁੱਧ। ਤੇ ਦੁੱਧ ਪਾ ਕੇ ਤੇ ਸਾਡੀ ਚਾਹ ਬਣ ਕੇ ਹੋ ਗਈ ਜੀ ਤਿਆਰ। ਤੇ ਥੋੜ੍ਹੀ ਜਿਹੀ ਮੈਂ ਬਣਾਉਣੀ ਹੁੰਦੀ ਆ, ਇਸ ਕਰਕੇ ਦੁੱਧ ਮੈਂ ਵੱਧ ਪਾ ਲੈਂਦੀ ਹਾਂ ਵਿੱਚ, ਫਿਰ ਚਾਹ ਟੇਸਟੀ ਬਣ ਜਾਂਦੀ ਆ। ਤੇ ਤੁਸੀਂ ਹੁਣ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹੜੇ ਕਿਹੜੇ ਹੁਣ ਅਦਰਕ ਵਾਲੀ ਚਾਹ ਬਣਾ ਕੇ ਪੀਂਦੇ ਨੇ। ਤੇ ਇੱਧਰ ਅਸੀਂ ਚਾਹ ਸਾਡੀ ਬਣ ਗਈ ਸੀ ਤੇ ਤਨਵੀਰ ਹੋਣੀ ਅਜੇ ਤੱਕ ਵੀ ਸੁੱਤੇ ਨੇ।
ਤੇ ਇਹਨਾਂ ਨੂੰ ਮੈਂ ਉਠਾਲਿਆ ਸੀ। ਮੈਂ ਕਹਿੰਦੀ ਕਿ ਉੱਠੋ, ਸਕੂਲੇ ਜਾਣਾ, ਤੇ ਕਹਿੰਦੀ ਕਿ ਨਹੀਂ ਨਹੀਂ, ਮੈਂ ਸਕੂਲੇ ਨਹੀਂ ਜਾਣਾ। ਸਕੂਲ ਦੇ ਨਾਮ ਤੋਂ ਹੀ ਇੰਨਾ ਜ਼ਿਆਦਾ ਡਰ ਜਾਂਦੀ ਹੈ। ਸਵੇਰੇ ਸਵੇਰੇ ਨੂੰ ਸਕੂਲ ਵੱਲੋਂ ਕਹਿ ਤਾ ਉਸ ਵੇਲੇ ਕਹਿੰਦੀ ਕਿ ਨਹੀਂ ਮੰਮਾ, ਮੈਂ ਨਹੀਂ ਜਾਣਾ, ਛੁੱਟੀ ਅੱਜ। ਅਤੇ ਇਸ ਕਰਕੇ ਇਹਨਾਂ ਦੀ ਅੱਜ ਤਾਂ ਪਹਿਲਾਂ ਹੀ ਛੁੱਟੀ, ਕਿਉਂਕਿ ਅਸੀਂ ਜਾਣਾ ਸੀ ਗੁਰਦਾਸਪੁਰ। ਅਸੀਂ ਚੱਲੇ ਹਾਂ ਡਾਕਟਰ ਸੇਵ ਸਿੰਘ ਜੀ ਉਹਨਾਂ ਕੋਲੋਂ, ਉਹਨਾਂ ਦੇ ਮਤਲਬ ਗੁਰਦੁਆਰਾ ਜਿੱਥੇ ਆ ਬੱਬਰੀ, ਅਤੇ ਅਸੀਂ ਉੱਥੇ ਚੱਲੇ ਸੀ। ਅਤੇ ਇਸ ਕਰਕੇ ਫਿਰ ਮੈਂ ਛੇ ਕੁ ਵਜੇ ਨਾਲ ਉੱਠ ਕੇ ਅਤੇ ਇਹਨਾਂ ਨੂੰ ਨਵਾ ਧਵਾ ਕੇ ਤਿਆਰ ਕਰਨਾ ਹੁਣ, ਅਤੇ ਉਸ ਤੋਂ ਬਾਅਦ ਅਸੀਂ ਨਿਕਲ ਜਾਣਾ ਵਾ ਨੌ ਕੁ ਵਜੇ ਨਾ। ਅਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਪਤਾ ਜਾਂਦਿਆਂ ਵੀ ਟਾਈਮ ਲੱਗਣਾ, ਕਿਉਂਕਿ ਸਾਨੂੰ ਗੁਰਦਾਸਪੁਰ ਦੂਰ ਹੀ ਪੈਂਦਾ ਆ। ਅਤੇ ਕਲਾਨੌਰ ਤੋਂ ਅਸੀਂ ਗੁਰਦਾਸਪੁਰ ਜਾਣਾ ਅਤੇ ਫਿਰ ਦੂਰ ਹੀ ਪੈ ਜਾਣਾ ਵਾ। ਅਤੇ ਇਹ ਤਾਂ ਉੱਠਣ ਦਾ ਨਾਂ ਨਹੀਂ ਲੈਣ ਡਈ, ਕਹਿੰਦੀ ਮੈਂ ਨਹੀਂ ਉੱਠਣਾ, ਮੈਂ ਨਹੀਂ ਉੱਠਣਾ। ਅਤੇ ਇੱਧਰ ਮੈਂ ਵੀ ਚਾਹ ਲੈ ਆਈ ਸੀ ਅਤੇ ਮੈਂ ਵੀ ਚਾਹ ਪੀ ਲਈ ਸੀ। ਅਤੇ ਹੁਣ ਮੈਂ ਬਸ ਇਹਨਾਂ ਨੂੰ ਨਵਾ ਧਵਾ ਕੇ ਤਿਆਰ ਕਰ ਦੇਣਾ ਅਤੇ ਉਸ ਤੋਂ ਬਾਅਦ ਅਸੀਂ ਨਿਕਲ ਜਾਣਾ ਵਾ ਗੁਰਦਾਸਪੁਰ ਲਈ। ਅਤੇ ਹੁਣ ਤੁਹਾਨੂੰ ਦਿਖਾਲਦੀ ਹਾਂ ਮੈਂ, ਸੂਰਜ ਚੜ੍ਹਨ ਡਿਆ, ਧੁੰਦ ਵੀ ਖਤਮ ਹੋ ਚੁੱਕੀ ਹੈ ਅਤੇ ਸੂਰਜ ਚੜ੍ਹਨਾ ਜਿਹੜਾ ਸ਼ੁਰੂ ਹੋ ਗਿਆ। ਅਤੇ ਸੂਰਜ ਚੜ੍ਹਦੇ ਸਮੇਂ ਬਹੁਤ ਵਧੀਆ ਦਿਨ ਲੱਗਦਾ ਆ। ਅਤੇ ਹੁਣ ਤੁਹਾਨੂੰ ਪਤਾ ਦੁਪਹਿਰ ਨੂੰ ਗਰਮੀ ਹੋ ਜਾਂਦੀ ਆ ਅਤੇ ਸਵੇਰ ਸਵੇਰ ਨੂੰ ਠੰਡ ਹੋ ਜਾਂਦੀ ਆ। ਮੌਸਮ ਇੱਦਾਂ ਦਾ ਹੀ ਚੱਲ ਰਿਹਾ, ਦੁਪਹਿਰ ਨੂੰ ਕਾਫੀ ਜ਼ਿਆਦਾ ਗਰਮੀ ਲੱਗਦੀ ਆ। ਅਤੇ ਇੱਧਰ ਅਸੀਂ ਲਓ ਜੀ ਤਿਆਰ ਹੋ ਗਏ, ਨਹਾ ਧੋ ਕੇ ਫਰੈਸ਼ ਹੋ ਗਏ ਜੇ, ਅਤੇ ਸਫਾਈਆਂ ਸਫੂਈਆਂ ਮੈਂ ਕਰ ਲਈਆਂ ਸੀ ਅਤੇ ਹੁਣ ਬਸ ਅਸੀਂ ਜਾਣ ਲਈ ਤਿਆਰ ਹੀ ਹੋਣਾ ਵਾ। ਅਤੇ ਇਹ ਵੀ ਦੋਵੇਂ ਤਿਆਰ ਹੋ ਚੁੱਕੇ ਨੇ ਨਹਾ ਧੋ ਕੇ, ਤਨਵੀਰ ਅਤੇ ਅਰਮਾਨ। ਅਤੇ ਬਸ ਹੁਣ ਅਸੀਂ ਨਿਕਲਣ ਹੀ ਲੱਗੇ ਹਾਂ। ਅਤੇ ਉਸ ਤੋਂ ਬਾਅਦ ਅਸੀਂ ਫਿਰ ਆ ਉੱਥੇ ਮੱਥਾ ਟੇਕ ਕੇ ਬਾਬਾ ਜੀ ਦੇ ਗੁਰਦੁਆਰਾ ਅਤੇ ਬਾਬਾ ਜੀ ਉਹਨਾਂ ਨੂੰ ਮਿਲ ਕੇ ਅਤੇ ਅਸੀਂ ਆ ਜਾਣਾ ਵਾ। ਅਤੇ ਅੱਜ ਦਾ ਮੈਂ ਇਹ ਇੰਨਾ ਕੁ ਛੋਟਾ ਜਿਹਾ ਬਲੋਗ ਤੁਹਾਡੇ ਨਾਲ ਸ਼ੇਅਰ ਕੀਤਾ ਆ। ਉਮੀਦ ਕਰਦੀ ਹਾਂ ਕਿ ਤੁਹਾਨੂੰ ਵਧੀਆ ਲੱਗਿਆ ਹੋਵੇਗਾ। ਅਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਸਪੋਰਟ ਕਰਿਆ ਕਰੋ ਅਤੇ ਪੇਂਡੂ ਬਲੋਕਾਂ ਨੂੰ ਵੀ ਸਪੋਰਟ ਜ਼ਰੂਰ ਕਰਿਆ ਕਰੋ। ਅਤੇ ਮਿਲਾਂਗੇ ਫਿਰ ਅਸੀਂ ਨੈਕਸਟ ਬਲੋਗ ਵਿੱਚ। ਅਤੇ ਅੱਜ ਦਾ ਬਲੋਗ ਸਾਡਾ ਇੰਨਾ ਕੁ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ। ਫਿਰ ਮਿਲਾਂਗੇ ਨੈਕਸਟ ਬਲੋਗ ਵਿੱਚ।